ਕਿਸੇ ਦਾ ਪੁੱਤ ਬਣਿਆ, ਕਿਸੇ ਦਾ ਭਰਾ ਬਣਿਆ, ਫਾਜ਼ਿਲਕਾ ਦਾ ਇਹ ਨੌਜਵਾਨ ਵਿਧਾਇਕ ਹੜ੍ਹ ਪੀੜਤ ਲੋਕਾਂ ਦੀ ਬਾਂਹ ਫੜ ਖੜਿਆ। ਹੁਣ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਫਾਜ਼ਿਲਕਾ ਦਾ MLA ਸਾਡੀ ਸਾਰ ਨਹੀਂ ਲੈਂਦਾ ਤੇ ਸਾਡੇ ਵਿੱਚ ਨਹੀਂ ਆਉਂਦਾ। ਬਾਈ ਜੀ, ਇਹ ਵੀਡੀਓ ਗਵਾਹ ਏ, ਕਿਉਂਕਿ ਪਿਛਲੇ ਡੇਢ ਮਹੀਨੇ ਤੋਂ ਸਰਹੱਦੀ ਇਲਾਕੇ 'ਚ ਹੜ੍ਹ ਆਏ ਹੋਏ ਨੇ ਤੇ ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਵਣਾ ਦਿਨ ਰਾਤ ਇਹਨਾਂ ਲੋਕਾਂ ਵਿੱਚ ਨੇ ਤੇ ਮਦਦ ਕੀਤੀ ਜਾ ਰਹੀ ਹੈ। ਅੱਜ ਵੀ ਵਿਧਾਇਕ ਪਿੰਡ ਤੇਜਾ ਰੋਹਿਲਾ ਵਿੱਚ ਪਹੁੰਚੇ, ਜਿੱਥੇ ਉਹਨਾਂ ਨੇ ਪਾਣੀ ਦੀ ਮੁਸ਼ਕਲ ਨੂੰ ਵੇਖਦੇ ਹੋਏ ਪਾਣੀ ਦੀਆਂ ਬੋਤਲਾਂ ਨਾਲ ਭਰੀ ਟਰੈਕਟਰ ਟਰਾਲੀ ਮੰਗਵਾਈ ਤੇ ਲੋਕਾਂ ਤੱਕ ਪੀਣ ਦਾ ਪਾਣੀ ਪੁੱਜਦਾ ਕੀਤਾ। ਇੰਨਾ ਹੀ ਨਹੀਂ, ਪਸ਼ੂਆਂ ਦੇ ਲਈ ਚਾਰਾ, ਲੋਕਾਂ ਦੇ ਲਈ ਰਾਸ਼ਨ ਤੇ ਹੋਰ ਰਾਹਤ ਸਮੱਗਰੀ ਵੀ ਦਿੱਤੀ ਜਾ ਰਹੀ ਹੈ। ਵਿਧਾਇਕ ਦਾ ਕਹਿਣਾ ਹੈ ਕਿ ਨਾ ਸਿਰਫ ਲੋਕਾਂ ਨੂੰ ਰਾਹਤ ਸਮੱਗਰੀ ਦਿੱਤੀ ਜਾ ਰਹੀ ਹੈ, ਬਲਕਿ ਇਹਨਾਂ ਦੀ ਸਿਹਤ ਦਾ ਧਿਆਨ ਰੱਖਦੇ ਹੋਏ ਮੈਡੀਕਲ ਕੈਂਪ ਵੀ ਲਾਏ ਜਾ ਰਹੇ ਨੇ। ਉੱਥੇ ਪਸ਼ੂਆਂ ਦੇ ਲਈ ਵੀ ਅਲੱਗ ਤੋਂ ਵੈਟਰਨਰੀ ਟੀਮ ਤੈਨਾਤ ਕੀਤੀ ਗਈ ਹੈ।
ਉਹ ਅਸੀਂ ਲਗਾਤਾਰ ਜਿਹੜੇ ਸਾਡੇ ਹੜ੍ਹ ਪ੍ਰਭਾਵਿਤ ਪਿੰਡ ਨੇ, ਉਹਨਾਂ ਦੇ ਵਿੱਚ ਹਾਜ਼ਰ ਹਾਂ। ਅੱਜ ਵੀ ਅਸੀਂ ਤੇਜਾ ਰੋਹਿਲਾ, ਚੱਕ ਰੋਹਿਲਾ, ਦੋਨਾ ਨਾਨਕਾ, ਢਾਣੀ ਲਾਭ ਸਿੰਘ, ਮਹਾਤਮ ਨਗਰ, ਇਹਨਾਂ ਪਿੰਡਾਂ ਦੇ ਵਿੱਚ ਸਾਰੇ ਅਧਿਕਾਰੀਆਂ ਨੂੰ ਲੈ ਕੇ ਮੈਂ ਪਹੁੰਚਿਆ ਔਰ ਇੱਥੇ ਫੀਡ ਦੀ ਲੋੜ ਹੈ, ਫੀਡ ਪ੍ਰੋਵਾਈਡ ਕਰਵਾਈ ਜਾ ਰਹੀ ਹੈ। ਅ, ਪੀਣ ਵਾਲੇ ਪਾਣੀ ਦੀ ਲੋਕਾਂ ਨੇ ਡਿਮਾਂਡ ਕੀਤੀ ਸੀ, ਪੀਣ ਵਾਲਾ ਪਾਣੀ ਮੁਹੱਈਆ ਕਰਵਾਇਆ ਜਾ ਰਿਹਾ ਹੈ ਔਰ ਸਰਵੇ ਚੱਲ ਰਿਹਾ ਜਿਹੜਾ ਸਾਡਾ ਲਈ ਲੋਕਾਂ ਦੇ ਮਕਾਨ ਡਿੱਗ ਗਏ ਨੇ, ਕਈਆਂ ਤਰੇੜਾਂ ਆ ਗਈਆਂ ਨੇ, ਉਹ ਸਾਰਾ ਸਰਵੇ ਕਰਵਾਇਆ ਜਾ ਰਿਹਾ ਹੈ। ਮੈਡੀਕਲ ਟੀਮਾਂ ਜਿਹੜੀਆਂ ਪਿੰਡਾਂ ਦੇ ਵਿੱਚ ਲਿਆ ਕੇ ਲੋਕਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ, ਲੋਕਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਪਸ਼ੂਆਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ, ਪਸ਼ੂਆਂ ਨੂੰ ਮੁਫਤ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਇਹ ਸਾਰੀ ਜਿਹੜੀ ਸੇਵਾ ਹੈ, ਅੱਜ ਵੀ ਅਸੀਂ ਲਗਾਤਾਰ ਇਹਨਾਂ ਪਿੰਡਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰ ਰਹੇ ਹਾਂ। ਇਹ ਆਮ ਲੋਕਾਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਦਿਨ ਰਾਤ ਅਸੀਂ ਲੋਕਾਂ ਅ, ਦੀ ਸੇਵਾ ਦੇ ਵਿੱਚ ਲੱਗੇ ਹੋਏ ਹਾਂ। ਔਰ ਹੁਣ ਜਿਹੜਾ ਪਾਣੀ ਨਿਕਲ ਚੁੱਕਿਆ ਹੈ, ਹੁਣ ਉਹਨਾਂ ਲੋਕਾਂ ਨੂੰ ਅ, ਜਦੋਂ ਪਾਣੀ ਨਿਕਲਦਾ ਬਿਮਾਰੀਆਂ ਫੈਲਦੀਆਂ ਨੇ, ਬਿਮਾਰੀਆਂ ਤੋਂ ਬਚਾਉਣ ਲਈ ਅਸੀਂ ਮੈਡੀਕਲ ਟੀਮਾਂ ਹਰ ਪਿੰਡ ਦੇ ਵਿੱਚ ਸਥਾਪਿਤ ਕੀਤੀਆਂ ਹੋਈਆਂ ਨੇ। ਪਸ਼ੂਆਂ ਨੂੰ ਬਿਮਾਰੀਆਂ ਤੋਂ ਬਚਾਉਣ ਲਈ ਮੈਡੀਕਲ ਟੀਮਾਂ ਜਿਹੜੀਆਂ ਨੇ ਪਸ਼ੂਆਂ ਦੀਆਂ, ਉਹ ਸਥਾਪਿਤ ਕੀਤੀਆਂ ਹੋਈਆਂ ਨੇ, ਜਿਹੜੇ ਲੋਕਾਂ ਨੂੰ ਚੈੱਕ ਕਰ ਰਹੇ ਨੇ, ਪਸ਼ੂਆਂ ਨੂੰ ਚੈੱਕ ਕਰ ਰਹੇ ਨੇ ਤੇ ਮੁਫਤ ਦਵਾਈਆਂ ਵੀ ਦੇ ਰਹੇ ਨੇ। ਜਿਹੜਾ ਇੱਕ ਤਾਂ ਕਰੀਕ ਜਿਹੜੇ ਆਪਣੇ ਜਿਹੜੇ ਆਪਣੇ ਵਾਲੀ ਸਾਈਡ ਹੈ, ਆਪਣੇ ਦੇਸ਼ ਵਾਲੀ ਸਾਈਡ ਜਾਂਦੀ ਹੈ, ਇੱਕ ਜਿਹੜਾ ਵੱਡਾ ਦਰਿਆ ਪਾਕਿਸਤਾਨ ਵੱਲ ਜਾਂਦਾ ਹੈ। ਇਹ ਪਾਕਿਸਤਾਨ ਦਾ ਜਿਹੜਾ ਦਰਿਆ ਹੈ, ਕਈ ਥਾਵਾਂ ਤੋਂ ਉਹਦਾ ਜਿਹੜਾ ਮ- ਕ- ਬੰਨ ਕਹਿ ਦਿੰਦੇ ਆਪਾਂ ਸਾਈਡਾਂ ਤੇ, ਉਹ ਟੁੱਟਿਆ ਹੋਇਆ ਹੈ। ਉਹ ਪਾਕਿਸਤਾਨ ਦੇ ਦਰਿਆ ਦੇ ਵਿੱਚੋਂ ਪਾਣੀ ਜਿਹੜਾ ਐਂਟਰ ਕਰਕੇ ਆਪਣੇ ਅ, ਫਾਜ਼ਿਲਕਾ ਦੇ ਪਿੰਡਾਂ ਦੇ ਵਿੱਚ ਐਂਟਰ ਹੋ ਰਿਹਾ। ਆਪ ਜੀ ਵੀ ਤੁਸੀਂ ਦੇਖਿਆ ਹੈ, ਅ, ਤੇਜਾ ਰੇਲਾਂ ਨੂੰ ਜਿਹੜੀ ਸੜਕ ਆਉਂਦੀ ਹੈ, ਤਕਰੀਬਨ ਡੇਢ ਦੋ ਫੁੱਟ ਪਾਣੀ ਹੈ ਉੱਥੇ ਅ, ਸੜਕਾਂ ਦੇ ਉੱਪਰੋਂ ਚੱਲ ਰਿਹਾ। ਇਹ ਹੁਣ ਜਿੱਦਾਂ ਜਿੱਦਾਂ ਪਿੱਛੋਂ ਪਾਣੀ ਘਟੇਗਾ, ਫਿਰ ਇਹ ਜਿਹੜਾ ਪਾਣੀ ਸਾਡੇ ਇਲਾਕੇ ਦੇ ਵਿੱਚ ਵੀ ਘਟੇਗਾ। ਤੇ ਅੱਜ ਵੀ ਜੇ ਪਾਣੀ ਪਿੰਡਾਂ ਦੇ ਵਿੱਚ ਹੈਗਾ, ਉਸ ਤੋਂ ਰਾਹਤ ਲੋਕਾਂ ਨੂੰ ਨਹੀਂ ਹੈ। ਇਹ ਪਾਣੀ ਘਟੇਗਾ ਪਿੱਛੋਂ ਤਾਂ ਫਿਰ ਹੀ ਲੋਕਾਂ ਨੂੰ ਰਾਹਤ ਮਿਲੂਗੀ। ਔਰ ਇਸ ਜਿਹੜੀ ਮੁਸ਼ਕਲ ਹੈ, ਅ, ਲੋਕਾਂ ਨੂੰ ਕੋਈ ਕਿਸੇ ਤਰ੍ਹਾਂ ਦਾ ਐ ਨਾ ਲੱਗੇ ਵੀ ਸਾਨੂੰ ਅ, ਕੋਈ ਪੁੱਛ ਨਹੀਂ ਰਿਹਾ ਇੱਥੇ, ਸਾਡਾ ਕੋਈ ਖਿਆਲ ਨਹੀਂ ਰੱਖ ਰਿਹਾ। ਇਸ ਲਈ ਅਸੀਂ ਚੌਵੀ ਘੰਟੇ ਲੋਕਾਂ ਦੇ ਵਿੱਚ ਆ, ਕੋਈ ਵੀ ਕਿਸੇ ਨੂੰ ਮੁਸ਼ਕਲ ਆਉਂਦੀ ਹੈ, ਨਾਲ ਦੀ ਨਾਲ ਅਸੀਂ ਪਹੁੰਚ ਜਾਂਦੇ ਹਾਂ ਔਰ ਉਸ ਮੁਸ਼ਕਲ ਦਾ ਅਸੀਂ ਲੋਕਾਂ ਦਾ ਹੱਲ ਵੀ ਕਰ ਰਹੇ ਹਾਂ।